ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਮੰਦਰ ਸਿੰਘ ਗਿੱਲ, ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਪ੍ਰਧਾਨਗੀ ਹੇਠ ਅੱਜ ਤਰਨਤਾਰਨ ਸਾਹਿਬ ਦੀ ਨਗਰ ਕੌਂਸਲ ਦੀਆਂ ਜੋ ਚੋਣਾਂ ਸੰਬੰਧੀ ਸਾਰੇ ਹੀ ਅਹੁਦੇਦਾਰ ਤੇ ਲੀਡਰ ਸਾਹਿਬਾਨਾਂ ਦੀ ਮੀਟਿੰਗ ਬੁਲਾਈ ਗਈ ਸੀ ਔਰ ਇਹਦੇ ਵਿੱਚ ਇਹ ਫੈਸਲਾ ਹੋਇਆ ਕਿ ਜਿਹੜੇ ਉਮੀਦਵਾਰ ਨੇ, ਕਿਉਂਕਿ ਪੱਚੀ ਵਾਰਡ ਨੇ, ਪੱਚੀ ਵਾਰਡਾਂ ਦੇ ਵਿੱਚ ਸਾਡੇ ਕੋਲ ਹਰੇਕ ਵਾਰਡ ਦੇ ਵਿੱਚ ਤਿੰਨ ਤੋਂ ਚਾਰ ਉਮੀਦਵਾਰ ਨੇ ਔਰ ਉਹਨਾਂ ਦਾ ਸਰਵੇ ਕਰਵਾ ਕੇ ਉਹਨਾਂ ਦੇ ਵਿੱਚੋਂ ਜਿਹੜਾ ਜਿੱਤਣ ਵਾਲਾ ਉਮੀਦਵਾਰ ਆ ਕਿ ਉਹਨੂੰ ਟਿਕਟ ਦਿੱਤੀ ਜਾਵੇ ਔਰ ਇਹ ਜਿਹੜੀ ਹੈ ਨਗਰ ਕੌਂਸਲ ਦੇ ਜਿਹੜੀ ਇਹ ਸ਼ਾਨਦਾਰ ਜਿੱਤ ਪ੍ਰਾਪਤ ਕਰਕੇ ਪ੍ਰਧਾਨ ਬਣਾ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਇਆ ਜਾਵੇ।
ਵੇਖੋ, ਇਹ ਅੱਜ ਜਿਵੇਂ ਤਰਨਤਾਰਨ ਨਗਰ ਕੌਂਸਲ ਦੀਆਂ ਚੋਣਾਂ ਆ ਰਹੀਆਂ, ਉਹਨਾਂ ਨੂੰ ਮੁੱਖ ਰੱਖਦਿਆਂ ਜਿਹੜੀ ਇਹ ਅੱਜ ਮੀਟਿੰਗ, ਸ਼ੁਰੂਆਤੀ ਮੀਟਿੰਗ ਕੀਤੀ ਗਈ ਹੈ, ਜਿਹਦੇ 'ਚ ਅਹ, ਡਾਕਟਰ ਹਰਮਿੰਦਰ ਸਿੰਘ ਜੀ ਗਿੱਲ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ ਤੇ ਉਹਨਾਂ ਦੇ ਨਾਲ ਕਬੀਰ ਸਿੰਘ ਜੀ ਜੀਰਾ, ਜਿਹੜੇ ਸਾਡੇ ਇੱਥੋਂ ਐਮਪੀ ਦੀ ਇਲੈਕਸ਼ਨ ਲੜੀ ਸੀ, ਉਹ ਪਹੁੰਚੇ ਸੀ। ਤਰਨਤਾਰਨ ਦੀ ਟੋਟਲ ਜਿਹੜੀ ਲੀਡਰਸ਼ਿਪ ਇੱਥੇ ਪਹੁੰਚੀ ਸੀ, ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਤੇ ਇਹ ਫੈਸਲਾ ਕੀਤਾ ਵੀ ਤਰਨਤਾਰਨ ਦੀਆਂ ਪੰਜੀ ਦੀਆਂ ਪੰਜੀ ਅਹ, ਸੀਟਾਂ ਦੇ ਉੱਤੇ ਜਿਹੜੀ ਪਾਰਟੀ ਆ ਬੜੇ ਜ਼ੋਰ ਸ਼ੋਰ ਨਾਲ ਇਲੈਕਸ਼ਨ ਲੜੂਗੀ ਤੇ ਆਪਣੇ ਟੋਟਲ ਐਮਸੀ ਜਿਤਾ ਕੇ ਇੱਥੇ ਆਪਣੀ ਜਿਹੜੀ ਨਗਰ ਕੌਂਸਲ 'ਚ ਪ੍ਰਧਾਨਗੀ ਜਿਹੜੀ ਆ ਉਹ ਲਈ ਜਾਊਗੀ।